ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਜਿਹੜੇ ਵੀਰਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ। ਹੁਣ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ ਟੌਪ ਟੌਪ ਦੇ ਜਾਨਵਰ। ਵੀਰਾਂ ਦੀ ਡਿਮਾਂਡ ਸੀਗੀ ਵੀ ਕੋਈ ਵਧੀਆ ਘੋੜੀ ਦੱਸੀ ਜਾਵੇ। ਅੱਜ ਵੀਰੇ ਤੁਹਾਡੇ ਲਈ ਲੈ ਕੇ ਆਏ ਆ ਘੋੜੀ, ਬਹੁਤ ਚੰਗੀ ਘੋੜੀ ਆ, ਮੰਨ ਕੇ ਚਲੋ ਵਛੇਰੀਆਂ 'ਚ ਹੀ ਆ ਹਜੇ। ਇਸ ਘੋੜੀ ਦੀ ਉਮਰ ਹੈਗੀ ਆ ਹਜੇ ਚਾਰ ਦੰਦ ਹੁੰਦੀ ਆ। ਤੇ ਇਹ ਜਿਹੜੀ ਗੱਭਣ ਹੈਗੀ ਆ ਘੋੜੇ ਤੋਂ, ਉਸ ਘੋੜੇ ਦਾ ਨਾਮ ਹੈਗਾ ਸਿਕੰਦਰ, ਪਿੰਡ ਲਾਲ ਬਾਈ। ਇਹ ਬਾਈ ਜੀ ਘੋੜੀ ਖੜ੍ਹੀ ਆ, ਸਿਕੰਦਰ ਘੋੜਾ ਜਸਕਰਨ ਸਿੰਘ ਸਮਾਜੀ ਕੋਲ, ਉਸ ਘੋੜੇ ਤੋਂ ਇਹ ਗੱਭਣ ਆ। ਜਿਹੜਾ ਉਹ ਘੋੜਾ ਬਾਈ ਰਾਜੂ ਡੋੜ ਦਾ ਪੋਤਾ ਆ ਗਿਆ, ਸਿਕੰਦਰ ਘੋੜਾ ਜਿਹੜਾ ਹੈਗਾ। ਤੇ 18 ਉਹ ਜੱਗੇ ਕੋਲ ਘੋੜਾ ਸੀਗਾ ਯੁਵਰਾਜ, ਉਹਦਾ ਉਹ ਬੱਚਾ ਗਾ। ਹਜੇ ਉਹ ਵੀ ਮੂੰਹੋਂ ਚਾਰ ਦੰਦ ਹੋਈ ਜਾਂਦਾ ਹੈਗਾ। ਤੇ 66 ਇੰਚ ਉਹਦੀ ਮੰਨ ਕੇ ਚਲੋ ਵਾਟਰ ਸਕੇਲ ਵਾਲੀ ਬਾਈ ਜੀ ਹਾਈਟ ਹੈਗੀ ਉਸ ਘੋੜੇ ਦੀ। ਉਸ ਘੋੜੇ ਤੋਂ ਇਹ ਗੱਭਣ ਆ। ਜਿਹੜੀ ਆਪਾਂ ਗੱਲ ਕਰੀਏ ਇਸ ਘੋੜੀ ਦੇ ਕੱਦ ਦੀ, ਇਸ ਘੋੜੀ ਦਾ ਕੱਦ ਬਾਈ ਜੀ ਹੁਣ ਚਾਰ ਦੰਦ ਚੱਕਦੀ ਆ ਤੇ 61.5 ਇੰਚ ਇਹਦੀ ਵਾਟਰ ਸਕੇਲ ਵਾਲੀ ਹਾਈਟ ਆ। ਬਾਕੀ ਬਾਈ ਸ਼ੋਅ ਬਹੁਤ ਕਰਦੀ ਆ ਆਪਦੇ ਆਪ ਨੂੰ ਘੋੜੀ, ਬਣਤਰਾਂ ਦੀ ਬਹੁਤ ਚੰਗੀ ਹੈ ਜਿਹੜੀ ਗੱਲ ਆ। ਕੰਨ ਕਨੋਤੀ ਦੀ, ਕੰਨ ਦਾ ਬਈ ਮੰਨ ਕੇ ਚੱਲੋ ਨਾ ਕੋਈ ਵੱਧ ਨਾ ਘੱਟ, ਪੂਰੇ ਪੂਰੇ ਐਂ ਦਿਲ ਬਣਾਉਂਦੀ ਹੈ ਕੰਨਾਂ ਦਾ। ਧੌਣ ਬਹੁਤ ਐਕਸਟਰਾ ਲੱਗੀ ਆ, ਧੌਣ ਦੀ ਕੁਆਲਿਟੀ ਬਹੁਤ ਆ, ਪੁੜੇ ਦੀ ਮਗਰੋਂ ਬਹੁਤ ਚੌੜੀ ਆ। ਬਾਕੀ ਤੁਸੀਂ ਦੇਖੋ ਬਾਈ ਜੀ, ਆਪ ਲੈਣ ਦੀ ਆ, ਜਿਵੇਂ ਮਾਰਵਾੜੀਆਂ 'ਚ ਲੈਣ ਚੱਲਦੀ ਹੈ ਨਾ ਬਾਈ ਜੀ, ਉਹ ਹਿਸਾਬ ਨਾਲ ਵੀ ਆਪਾਂ ਲਾ ਕੇ ਚੱਲਦੇ ਆ, ਤਾਂ ਆਪ ਇਹ ਰੌਲੀ ਵਾਲੇ ਅਰਜਨ ਦੀ ਆ ਗਈ। ਤੇ ਗਾਂਹ ਇਹ ਹੁਣ ਗੱਭਣ ਹੋ ਗਈ, ਰਾਜੂ ਡੋੜ ਦਾ ਜਿਹੜਾ ਮੰਨ ਕੇ ਚੱਲ ਪੋਤਾ ਆ ਗਿਆ, ਉਹ ਤੋਂ ਗਾਂਹ ਇਹ ਗੱਭਣ ਆ ਗਈ। ਬਹੁਤ ਹੀ ਚੰਗਾ ਬੱਚਾ ਦਊਗੀ। ਜਿਹੜੇ ਵੀ ਵੀਰਾਂ ਨੇ ਮੰਨ ਕੇ ਘਰੇ ਬੱਚੇ ਲਾਉਣ ਨੂੰ ਘੋੜੀ ਰੱਖਣੀ ਆ, ਉਹਦੇ ਲਈ ਬਈ ਬਹੁਤ ਹੀ ਵਧੀਆ ਰੇਟ ਦੀ ਘੋੜੀ ਆ, ਬਹੁਤ ਹੀ ਚੰਗੀ ਆ ਬਣਤਰਾਂ ਦੀ। ਬਾਕੀ ਬਾਈ ਜੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਐਡਰੈਸ ਹੈਗਾ ਜਿਹੜਾ ਪਿੰਡ ਲਾਲ ਬਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਬਾਈ ਦਾ ਨਾਮ ਹੈਗਾ ਜਸਕਰਨ ਸਿੰਘ ਸਮਾਜੀ। ਇਹਦਾ ਬਾਈ ਜੀ ਜਿਹੜਾ ਮੰਨ ਕੇ ਚਲੋ ਫਾਰਮ ਆ ਲਾਲ ਬਾਈ ਪਿੰਡ ਦੇ ਵਿੱਚ ਤੁਸੀਂ ਆਉਂਗੇ, ਉਦੋਂ ਬਾਅਦ ਬੀਦੋ ਵਾਲੀ ਰੋਡ ਤੇ ਬਾਈ ਦਾ ਮੰਨ ਕੇ ਚਲੋ ਫਾਰਮ ਆ। ਉੱਥੇ ਬਾਈ ਕੋਲੇ ਮੰਨ ਘੋੜਾ ਵੀ ਬਾਈ ਦੇ ਕੋਲ ਹੀ ਆ ਤੇ ਘੋੜੀ ਤਾਂ ਬਾਈ ਕੋਲ ਹੈਗੀ ਆ, ਤੁਸੀਂ ਚੈੱਕ ਕਰ ਲਿਓ ਆ ਕੇ। ਬਾਕੀ ਬਾਈ ਜੀ ਜਦੋਂ ਤੁਸੀਂ ਆਉਂਗੇ ਵੀਡੀਓ ਨਾਲ ਤੁਹਾਨੂੰ ਉਦੋਂ ਪਤਾ ਲੱਗੂ ਵੀ ਕਿਤੇ ਚੰਗੀ ਘੋੜੀ ਆ। ਘੋੜੀ ਆਪਦੇ ਆਪ ਨੂੰ ਸ਼ੋਅ ਬਹੁਤ ਕਰਦੀ ਆ, ਸ਼ੋਅ ਕੁਆਲਿਟੀ ਬੱਚੇ ਦੇਣ ਵਾਲੀ ਘੋੜੀ ਆ। ਤੁਸੀਂ ਬਾਕੀ ਵੇਖੋ ਵੀਰੇ, ਕੰਨ ਕਨੋਤੀ ਦੀ ਬਣਤਰਾਂ ਮੰਨ ਕੇ ਧੌਣ ਵੇਖੋ ਐਕਸਟਰਾ। ਇੰਨੀਆਂ ਆਪਣੇ ਘੋੜੀਆਂ ਆਪਾਂ ਹੋਰ ਵੀ ਵੇਹਣੇ ਆ, ਐਂ ਧੌਣ ਦੀਆਂ ਘੋੜੀਆਂ ਬਹੁਤ ਘੱਟ ਮਿਲਦੀਆਂ। ਤੇ ਬਾਕੀ ਬਾਈ ਤੁਰਦੀ ਵੇਖੋ, ਹਾਂ ਜਿਵੇਂ ਅਰਬੀ ਘੋੜੇ ਤੁਰਦੇ ਹੁੰਦੇ ਨਾ, ਐਂ ਤੁਰਦੀ ਆ ਪੂਰੇ ਸ਼ੌਂਕ ਨਾਲ। ਵੇਖੋ ਬਾਈ, ਬਹੁਤ ਹੀ ਜ਼ਿਆਦਾ ਚੰਗੀ ਮੰਨ ਕੇ ਚੱਲੋ ਵੀ ਲੈਣ ਦੀ ਵਛੇਰੀ ਆ। ਤੇ ਜੇ ਕਿਸੇ ਬੰਦਾ ਲੈਣ ਚਾਹਵਾਨ ਹੋਵੇ ਤਾਂ ਵੀ ਪਿੰਡ ਲਾਲ ਬਾਈ ਵਿੱਚ ਆ ਕੇ ਇਹ ਘੋੜੀ ਲੈ ਸਕਦੇ ਆ। ਬਾਕੀ ਬਾਈ ਕੋਲੇ ਹੋਰ ਵੀ ਜਾਨਵਰ ਕਈ ਨੇ ਸੇਲ ਲਈ, ਦੋ ਤਿੰਨ ਜਾਨਵਰ ਹੋਰ ਵੀ ਆ, ਬਹੁਤ ਚੰਗੇ ਜਾਨਵਰ ਨੇ। ਤੇ ਉਹ ਬਾਈ ਅਸੀਂ ਦੂਜੀ ਵੀਡੀਓ ਤੁਹਾਨੂੰ ਪਾਵਾਂਗੇ, ਤੁਸੀਂ ਦੇਖਿਓ। ਤੇ ਜੇ ਤੁਹਾਨੂੰ ਉਹ ਵੀ ਪਸੰਦ ਲੱਗਿਆ, ਤੁਸੀਂ ਜ਼ਰੂਰ ਮੰਨ ਕੇ ਚੱਲ ਬਾਈ ਦੇ ਘਰੇ ਆ ਕੇ ਫਾਰਮ ਵਿਜ਼ਿਟ ਕਰਿਓ। ਬਾਈ ਕੋਲੇ ਆਪਦੇ ਕੋਲੇ ਦੋ ਘੋੜੇ ਆ, ਬਹੁਤ ਚੰਗੇ ਘੋੜੇ ਆ, ਉਹ ਵੀ ਤੁਹਾਡੇ ਕੋਲੇ ਅਗਲੀ ਵੀਡੀਓ 'ਚ ਪਾਵਾਂਗੇ ਬਾਈ ਜੀ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।